ਗੁਰੂ ਰਾਮਦਾਸ ਜੀ ਦੀ ਸਿਫ਼ਤ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਤਿੰਨ ਥਾਵਾਂ ਤੇ ਸਾਨੂੰ ਬਚਨ ਮਿਲਦੇ ਨੇ। ਸਭ ਤੋਂ ਪਹਿਲਾਂ ਦੋ ਥਾਵਾਂ ਤਾਂ ਰਾਮਕਲੀ ਰਾਗ ਵਿੱਚ ਨੇ। ਜਦੋਂ ਅਸੀਂ ਪਾਠ ਕਰਨੇ ਆ ਤੇ ਪਹਿਲਾਂ ਸਭ ਤੋਂ ਗੁਰੂ ਰਾਮਦਾਸ ਜੀ ਦੀ ਸਿਫ਼ਤ ਆਉਂਦੀ ਹੈ ਰਾਮਕਲੀ ਸੱਦ ਵਿੱਚ। ਉਸ ਤੋਂ ਬਾਅਦ ਗੁਰੂ ਰਾਮਦਾਸ ਜੀ ਦੀ ਸਿਫ਼ਤ ਆਉਂਦੀ ਹੈ ਰਾਮਕਲੀ ਕੀ ਵਾਰ ਵਿੱਚ, ਜਿਹਦਾ ਸਿਰਲੇਖ ਹੈ ਰਾਏ ਬਲਵੰਡ ਤਥਾ ਸੱਤੈ ਡੂਮ ਆਖੀ। ਉਸ ਤੋਂ ਬਾਅਦ ਤੀਜੀ ਜਿਹੜੀ ਸਿਫ਼ਤ ਮਿਲਦੀ ਹੈ, ਉਹ ਮਿਲਦੀ ਹੈ ਸਵਈਆਂ ਵਿੱਚ। ਇੱਕ ਸਵਈਏ, ਸਵਈਏ ਮਹੱਲੇ ਚੌਥੇ ਕੇ ਉੱਥੇ ਮਿਲਦੀ ਹੈ, ਤੇ ਦੂਜਾ ਜਿਹੜਾ ਸਵਈਏ ਮਹੱਲੇ ਪੰਜਵੇਂ ਕੇ ਨੇ, ਉਹਦੇ ਵਿੱਚ ਵੀ ਗੁਰੂ ਰਾਮਦਾਸ ਜੀ ਦੀ ਸਿਫ਼ਤ ਮਿਲਦੀ ਹੈ।